ਪਿਛਲੇ ਦਿਨੀ punjab ਸਰਕਾਰ ਦੇ ਵੱਲੋਂ punjab 'ਚ ਲੱਗੇ ਕਾਰਪੋਰੇਟ ਘਰਾਣਿਆਂ ਦੇ ਸਾਈਲੋਆਂ ਨੂੰ ਮੰਡੀ ਦਾ ਦਰਜਾ ਦਿੱਤੇ ਜਾਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਪਰ ਕਿਸਾਨਾਂ ਦੇ ਜ਼ਬਰਦਸਤ ਵਿਰੋਧ ਤੋਂ ਬਾਅਦ punjab ਸਰਕਾਰ ਦੇ ਵੱਲੋਂ ਇਸ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ ਕਰ ਦਿੱਤਾ ਗਿਆ ਸੀ। ਪਰ ਹਾਲੇ ਤੱਕ ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ punjab ਸਰਕਾਰ ਦੇ ਖਿਲਾਫ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਹੈ।
ਵੇਖੋ ਜੀ, ਜਿਹੜੀ ਇਹ punjab ਦੀ ਸਰਕਾਰ ਨੇ ਪਿਛਲੇ ਦਿਨੀ ਜਿਹੜੇ 9 ਜ਼ਿਲ੍ਹਿਆਂ ਦੇ ਸਾਡੇ ਜਿਹੜੇ ਆਪਣੇ 9 ਸੈਲੋ ਸਾਡੇ ਜਿਹੜੇ ਉਹ ਇਹ ਸਾਰੇ ਮੰਡੀਕਰਨ ਜਿਹੜੇ ਮੰਡੀ ਬਣਾਇਆ ਗਿਆ ਹੈ, ਸਾਡੀਆਂ ਮੰਡੀਆਂ ਨੂੰ ਬੰਦ ਕਰਨ ਦਾ ਇੱਕ ਤਰੀਕਾ ਹੈ। ਜੋ ਮੰਡੀ ਸਾਡੀ ਜੇ ਮੰਡੀ ਬੰਦ ਹੁੰਦੀ ਹੈ, ਉਹਦੇ ਨਾਲ ਸਾਡੇ ਬਹੁਤ ਗਰੀਬਾਂ ਦਾ, ਸਾਡੇ ਕਿਸਾਨਾਂ ਦਾ, ਸਾਡੇ ਆੜ੍ਹਤੀਏ ਵਰਗ ਦਾ, ਜਿੰਨੀਆਂ ਵੀ ਉੱਥੇ ਦੁਕਾਨਾਂ ਹੈ, ਉੱਥੇ ਰੇਹੜੀਆਂ, ਉੱਥੇ ਕੋਈ ਪੈਂਚਰਾਂ ਵਾਲਾ, ਕੋਈ ਸਮੋਸਿਆਂ ਵਾਲਾ, ਸਭ ਦਾ ਰੁਜ਼ਗਾਰ ਜਾਂਦਾ। ਇਸ ਕਰਕੇ ਅਸੀਂ ਇਹ ਵਿਰੋਧ ਕਰਦੇ ਹਾਂ ਵੀ ਜਿਹੜੇ ਇਹ ਸ਼ੈਲਰ ਬਣੇ ਹੈ, ਇਹ ਸਰਕਾਰ ਆਪਦੇ ਹੱਥ 'ਚ ਲਵੇ, ਇਹਨਾਂ ਨੂੰ ਸਰਕਾਰੀ ਕਰੇ। ਜਿਹੜੇ ਸ਼ੈਲਰ ਬਣ ਰਹੇ ਆ, ਇਹ ਜਿਹੜੇ ਸੈਲੋ ਆ ਇਹ ਬਣ ਰਹੇ ਆ, ਉਹਨਾਂ ਤੇ ਸਾਰਿਆਂ ਤੇ ਫੌਰੀ ਰੋਕ ਲਾਵੇ, ਉਹਨਾਂ ਨੂੰ ਆਗਿਆ ਨਾ ਦਿੱਤੀ ਜਾਵੇ ਅੱਗੇ ਵਾਸਤੇ ਵੀ ਇਹ ਸੈਲੋ ਨਵੇਂ ਲਾਉਣ ਦੀ। ਜਿਹੜੇ ਅਡਾਨੀ ਅੰਬਾਨੀਆਂ ਨਾਲ ਅਸੀਂ ਸਰਕਾਰ ਨਾਲ ਲੜ ਕੇ, ਜਿਨ੍ਹਾਂ ਨੂੰ ਕਾਲੇ ਕਾਨੂੰਨ, ਸਾਡੇ ਕਾਲੇ ਕਾਨੂੰਨਾਂ ਨੇ ਸਾਨੂੰ ਖੇਤੀ ਤੇ ਸਾਡੀ ਜੋ ਫਸਲਾਂ ਦੇ ਉੱਤੇ ਜੋ ਸਾਡੇ ਇਹ ਇਹਨਾਂ ਨੂੰ ਸਰਕਾਰ ਦੇ ਰਹੀ ਸੀ, ਅਸੀਂ ਉਹਦੇ ਉੱਤੇ ਲੜ ਕੇ ਆਏ ਹਾਂ ਦਿੱਲੀ ਦੇ ਵਿੱਚ। ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਅਸੀਂ ਉਹਦਾ ਵਿਰੋਧ ਕਰਦੇ ਹਾਂ ਵੀ ਜਿੰਨੇ ਵੀ ਇਹ ਸੈਲੋ ਆ, ਇਹ ਸਾਰੇ ਸੈਲੋ ਨੂੰ ਸਰਕਾਰੀ ਆਪਦੇ ਹੱਥ 'ਚ ਲਵੇ ਸਰਕਾਰ। ਆਪਦੇ ਜੋ ਵੀ ਅਨਾਜ ਭੰਡਾਰ ਹੈ ਉਹ ਸਾਡੇ ਲੋਕਾਂ ਨੂੰ ਤਾਂ ਹੀ ਮਿਲਣਾ ਜੇ ਸਰਕਾਰ ਦੇ ਆਪਦੇ ਗੋਦਾਮਾਂ ਦੇ ਵਿੱਚ ਹੋਊ। ਇਹਨਾਂ ਨੇ ਤਾਂ ਉੱਥੇ ਲੈ ਕੇ ਜਾਣਾ ਅਨਾਜ ਜਿੱਥੇ ਲੁੱਟ ਮੱਚੀ ਹੋਈ, ਜਿੱਥੇ ਘਾਟਾ, ਜਿੱਥੇ ਕਹਿਣ ਦਾ ਮਤਲਬ ਵੀ ਅਨਾਜ ਮਿਲ ਨਾ ਰਿਹਾ ਹੋਇਆ। ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਵੀ ਇਹ ਸਾਰੇ ਜਿੰਨੇ ਵੀ ਆ ਇਹ ਬੰਦ ਕੀਤੇ ਜਾਣ, ਇਹਨਾਂ ਨੂੰ ਸਰਕਾਰ ਆਪਦੇ ਹੱਥਾਂ 'ਚ ਲਵੇ। ਜਿਹੜੇ ਨਵੇਂ ਬਣਦੇ ਆ ਉਹਨਾਂ ਨੂੰ ਤੁਰੰਤ ਉਹਨਾਂ ਨੂੰ ਰੋਕਿਆ ਜਾਵੇ ਤੇ ਨਵੇਂ ਲੱਗਣ ਦੀ ਮਨਜ਼ੂਰੀ ਨਾ ਦਿੱਤੀ ਜਾਵੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ punjab ਦੇ ਸੱਦੇ ਤੇ ਅੱਜ ਸੈਲੋ ਦੇ ਅੱਗੇ ਦਿੱਤਾ ਜਾਣ ਵਾਲਾ ਧਰਨਾ ਜੋ, ਕਿਉਂਕਿ ਜੋ ਅਸੀਂ 13 ਮਹੀਨੇ ਲਗਾਤਾਰ ਦਿੱਲੀ ਸਰਕਾਰ ਨਾਲ ਲੜ ਕੇ ਮੋਦੀ ਹਕੂਮਤ ਦੇ ਨਾਲ 736 ਜਾਨਾਂ ਦੇ ਕੇ ਉਹ ਕਾਲੇ ਕਾਨੂੰਨ ਵਾਪਸ ਕਰਵਾਏ ਸੀ ਜਿਹੜੇ ਖੇਤੀ ਦਾ ਰਗੜ ਮਾਂਜਾ ਕਰਦੇ ਸੀਗੇ। ਇਸ ਕਰਕੇ ਇਹ ਜਿਹੜੇ ਸੈਲੋ ਆ ਉਸੇ ਤਰ੍ਹਾਂ ਉਹ ਸਾਡੇ ਕਿਸਾਨ ਲਗਾਤਾਰ ਹੁਣ ਬੈਠੇ ਹੋਏ ਆ ਦਿੱਲੀ ਦੇ ਵਿੱਚ, ਉਹਦੇ ਵਿੱਚ ਵੀ ਸ਼ੁਭ ਕਰਨ ਅੱਗੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ। ਇਸ ਕਰਕੇ ਉਦੋਂ ਗਾਂਹ punjab ਦੀ ਜਿਹੜੀ ਹਕੂਮਤ ਆ, ਇਸ ਹਕੂਮਤ ਨੇ 15 ਮਾਰਚ ਨੂੰ ਉਹ 26 ਮੰਡੀਆਂ ਸਾਡੇ ਜਿਹੜੀਆਂ punjab ਦੀਆਂ ਉਹਨਾਂ ਨੂੰ ਮਰਜ ਕੀਤਾ ਤੇ 9 ਕਾਰਪੋਰੇਟ ਘਰਾਣਿਆਂ ਨੂੰ ਜਿਨ੍ਹਾਂ ਦੇ ਸੈਲੋ ਆ ਇਹਨਾਂ ਨੂੰ ਮਨਜ਼ੂਰੀ ਦਿੱਤੀ। ਸਾਡੇ ਫਰੀਦਕੋਟ ਜ਼ਿਲ੍ਹੇ ਦੇ ਅੰਦਰ ਕੋਟਕਪੂਰੇ ਵਾਲਾ ਜਿਹੜਾ ਸੈਲੋ ਆ, ਜਿਹੜਾ 25,000 ਟਨ ਕਣਕ ਦੀ ਸਮਰੱਥਾ ਰੱਖਦਾ, ਇਹਨੂੰ 25,000 ਟਨ ਦੀ ਸਮਰੱਥਾ ਵਾਲੇ ਨੂੰ ਉਹਨਾਂ ਨੇ ਮਨਜ਼ੂਰੀ ਦਿੱਤੀ ਸੀਗੀ। ਇਸ ਕਰਕੇ ਜਥੇਬੰਦੀ ਨੇ ਫੌਰੀ ਇਹਦੇ ਤੇ ਕਦਮ ਲਿਆ ਤੇ ਅਸੀਂ 1 ਅਪ੍ਰੈਲ ਨੂੰ ਜਿਹੜੇ ਇੱਥੋਂ ਦੇ MLA ਜਾਂ ਮੰਤਰੀ ਆਪ ਵਾਲਿਆਂ ਦੇ ਉਹਨਾਂ ਨੂੰ ਇੱਕ ਚੇਤਾਵਨੀ ਪੱਤਰ ਦੇਣ ਦਾ ਰੂਪ ਦਿੱਤਾ, ਜਿਹਦੇ ਕਰਕੇ ਅਜੇ ਇੱਕੇ ਥਾਂ ਸੰਗਰੂਰ ਦੇ ਵਿੱਚ ਉਹ ਚੇਤਾਵਨੀ ਪੱਤਰ ਉਹਨਾਂ ਨੂੰ ਦਿੱਤਾ, ਤਾਂ ਪੰਜਾਬ ਦੀ ਸਰਕਾਰ ਨੂੰ ਥੁੱਕ ਕੇ ਚੱਟਣਾ ਪਿਆ। ਸਰਕਾਰ ਨੇ ਉਹ ਫੌਰੀ ਕਦਮ ਵਾਪਸ ਲਿਆ, ਆਂਦੇ 26 ਮੰਡੀਆਂ ਜਿਹੜੀਆਂ ਸਰਕਾਰੀ ਰਹਿਣਗੀਆਂ। ਜਿਹੜੇ ਇਹ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਦਿੱਤਾ, ਉਹਦੇ ਤੇ ਦੁਬਾਰਾ ਅਰਜੀ ਫਿਰ ਉਹਨਾਂ ਨੂੰ ਮੈਮੋਰੰਡਮ ਦਿੱਤਾ ਵੀ ਇਹ ਸਰਕਾਰ ਨੇ ਆਪਦੇ ਹੱਥਾਂ 'ਚ ਲੈ ਲਿਆ। ਇਸ ਕਰਕੇ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਉਧਰੋਂ ਤਾਂ 2024 ਵਾਲੀਆਂ ਚੋਣਾਂ ਆ ਗਈਆਂ ਤੇ ਚੋਣਾਂ ਤੇ ਇਹਨਾਂ ਦਾ ਸਾਰਿਆਂ ਦਾ ਜ਼ੋਰ ਲੱਗ ਰਿਹਾ, ਤੇ ਜਿੰਨੇ ਇਹ ਸੈਲੋ ਬਣੇ ਹੋਏ ਆ ਪੰਜਾਬ ਦੀ ਧਰਤੀ ਦੇ ਅੰਦਰ, ਵੀ ਇਹ ਸੈਲੋ ਸਰਕਾਰੀ ਹੋਣ, ਇਹ ਪ੍ਰਾਈਵੇਟ ਹੱਥਾਂ 'ਚ ਨਾ ਹੋਣ, ਕਿਉਂਕਿ ਜੇ ਸਰਕਾਰੀ ਹੋਣਗੇ, ਜਿਹੜੀ ਸਾਡੀ 25,000 ਟਨ ਦੀ ਸਮਰੱਥਾ ਰੱਖਣ ਵਾਲਾ ਇਹ ਜਿਹੜਾ ਇਹ ਆਂਦੇ ਆ ਵੀ ਬੱਦਲਾਂ 'ਚ ਖਰਾਬ ਹੁੰਦੀ ਆ ਕਣਕ, ਮੀਂਹਾਂ ਦੇ ਬਰਸਾਤ ਦੇ ਮੌਸਮਾਂ ਦੇ ਵਿੱਚ ਇਹਦੀ ਲੋੜ ਆ, ਤਾਂ ਫਿਰ ਇਹਦੇ ਤੇ ਸਰਕਾਰ ਦਾ ਕੰਟਰੋਲ ਹੋਊਗਾ, ਤਾਂ ਇਹ ਟੈਕਸ ਆ ਜਿਹੜਾ ਸਰਕਾਰੀ ਖਜ਼ਾਨੇ ਦੇ ਵਿੱਚ ਜਾਊਗਾ। ਅਤੇ ਜਿਹੜੇ ਇੱਥੇ 12,000 ਕਾਮੇ ਕੰਮ ਕਰਦੇ, FCI ਵਰਗੇ ਦਫ਼ਤਰ ਆ ਜਿਹੜੇ FCI ਦੇ ਕਾਮੇ ਆ ਜਿਹੜੇ, ਉਹਦੇ ਵਿੱਚ ਇਹਨਾਂ ਨੂੰ ਹੋਰ ਭਰਤੀ ਕਰਨ ਦੀ ਲੋੜ ਪਊਗੀ। ਜੇ ਇਕੱਲਾ ਕਾਰਪੋਰੇਟਾਂ ਦੇ ਹੱਕ 'ਚ ਅਡਾਨੀਆਂ ਅੰਬਾਨੀਆਂ ਨੂੰ ਦਿੱਤਾ ਇਕੱਲਾ ਸੈਲੋ ਦਾ ਕੰਟਰੋਲ, ਤਾਂ ਫਿਰ ਇੱਥੇ ਇਹ ਵੱਡਾ ਮੁਨਾਫਾ ਲੈ ਕੇ ਬਾਹਰ ਜਾਣਗੇ, ਇਹ ਖੇਤੀ ਦੇ ਵਿੱਚ ਮੁਨਾਫੇ ਨਹੀਂ ਲੱਗਣੇ। ਇਸ ਕਰਕੇ ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਇਹ ਸੈਲੋ ਆ ਜਿਹੜੇ ਸਰਕਾਰੀ ਰਹਿਣ, ਸਰਕਾਰ ਆਪਦੇ ਕੰਟਰੋਲ ਦੇ ਥੱਲੇ ਰੱਖੇ, ਤਾਂ ਇਹਦੇ ਤੋਂ ਜਿਹੜਾ ਟੈਕਸ ਵਸੂਲਿਆ ਜਾਣਾ ਉਹ ਖੇਤੀ ਵਾਲੇ ਪਾਸੇ ਸਬਸਿਡੀਆਂ ਦੇ ਰੂਪ ਦੇ ਵਿੱਚ ਦਿੱਤਾ ਜਾਵੇ। ਇਸ ਗੱਲ ਦੀ ਮੰਗ ਨੂੰ ਲੈ ਕੇ ਅਸੀਂ ਅੱਜ ਜਿਹੜਾ ਇਹ ਸਾਡਾ ਅਮਨ ਸ਼ਾਂਤ ਸੰਕੇਤ ਆ ਵੀ ਇਹ ਸੈਲੋ ਆ ਜਿਹੜੇ ਇਹ ਸਰਕਾਰ ਆਪਦੇ ਕੰਟਰੋਲ ਦੇ ਥੱਲੇ ਰੱਖੇ, ਇਸ ਗੱਲ ਨੂੰ ਲੈ ਕੇ ਅੱਜ ਅਸੀਂ ਧਰਨਾ ਦਿੱਤਾ ਹੈ।
ਇਸ ਮੌਕੇ ਕਿਸਾਨ ਆਗੂਆਂ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਸਾਈਲੋਆਂ ਨੂੰ ਸਰਕਾਰ ਆਪਣੇ ਅਧੀਨ ਰੱਖੇ, ਯਾਨੀ ਕਿ ਸਰਕਾਰ ਸਾਈਲੋਆਂ ਨੂੰ ਆਪਣੇ ਹੱਥਾਂ ਵਿੱਚ ਲਵੇ। ਜੇਕਰ ਅਜਿਹਾ ਨਹੀਂ ਹੋਇਆ ਤਾਂ ਪੰਜਾਬ ਸਰਕਾਰ ਦੇ ਖਿਲਾਫ ਹੋਰ ਵੀ ਤਿੱਖਾ ਅਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਜਾਵੇਗਾ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।